ਚੱਲੇ ਵਾਪਸ, 2:26 ਹੋ ਉਹ ਵੱਜ ਗਏ। ਮਿਹਨਤਾਂ ਦੇ ਕੰਮ ਆ ਬਾਈ। ਨਹੀਂ ਬਾਬੇ ਦਾ ਉਹ ਪਿਆ ਗਿਆ ਤੂੰਬਾ ਤੇ ਹੈਗਾ, ਤੇ ਫਿਰ ਅਸੀਂ ਬੰਦਾ ਹਾਇਰ ਕਰ ਲਿਆ ਕਿ ਇੱਥੇ ਅਸੀਂ ਤਾਂ ਰਸੋਈ ਆ ਇਹ, ਇੱਥੇ ਕਹਿੰਦੇ ਵੀ ਭੋਜਨ ਛਕਾਇਆ ਜਾਂਦਾ।
ਹਰਿਆਣਾ।
ਇਹ ਗਾਈਡ ਹੁਣ ਸਾਡੇ ਇਹ ਬਣ ਗਏ ਤੇ ਉਹ ਸਾਹਮਣੇ ਆਹ ਪੌੜੀਆਂ ਚੜ੍ਹ ਕੇ ਆਪਾਂ ਹਨੂਮਾਨ ਮੱਥਾ ਅਸੀਂ ਟੇਕ ਲਿਆ ਜੀ ਤੇ ਅਸੀਂ ਗੱਡੀ ਛੱਡਣ ਚੱਲੀਏ ਲਖਨਊ ਸਾਨੂੰ। ਆਹ ਲਓ ਜੀ, ਸਾਡੀ ਚਾਹ ਆ ਗਈ ਕੁੱਲੜ ਦੇ। ਲਓ ਬਈ ਮਿੱਤਰੋ, ਹੁਣ ਆਪਾਂ ਪਹੁੰਚ ਗਏ ਹਰਿਆਣਾ। ਗਾਇਸ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਉੱਠੇ ਸੀ ਲੇਟ ਤੇ ਵੱਜ ਗਏ 10:30 ਤੇ ਅੱਜ ਆਪਣੀ ਪੰਜਾਬ ਨੂੰ ਵਾਪਸੀ ਤੇ ਨਹਾਉਣ ਚੱਲੇ ਆ ਤੇ ਕੱਪੜੇ ਆਪਣੇ ਆਹ ਰਹੇ, ਨਹਾ ਕੇ ਉਦੋਂ ਬਾਅਦ ਆ ਕੇ ਤੁਹਾਨੂੰ ਦੱਸਦੇ ਆ, ਸਮਾਨ ਸਮੂਨ ਛੱਡ ਕੇ ਆਉਂਦੇ ਆ ਤੇ ਬਾਏ ਗਾਇਸ। ਲਓ ਜੀ, ਆਪਾਂ ਹੁਣ ਚੱਲੇ ਵਾਪਸ ਤੇ ਚਾਚਾ ਪਤਾ ਨਹੀਂ ਕਿੱਧਰ ਚਾਚਾ ਤੇ ਵਾਪਸ ਚੱਲੇ ਅੱਜ ਪਿੰਡ ਆਪਾਂ ਤੇ ਰਾਹ 'ਚ ਜਿੱਥੇ ਇੱਥੇ ਰੁਕਾਂਗੇ ਤੁਹਾਨੂੰ ਦਿਖਾਵਾਂਗੇ ਤੇ ਡੀਲਰ ਹੁਣੀ ਸਾਨੂੰ ਛੱਡਣ ਚੱਲੇ ਆ। ਅਲਵਿਦਾ, ਓਕੇ ਬਾਏ ਗਾਇਸ। ਲਓ ਜੀ, ਹੁਣ ਅਸੀਂ ਪਹੁੰਚ ਗਏ ਰੈਸਟੋਰੈਂਟ ਤੇ ਤੇ ਚਾਚਾ ਸੰਗ ਦਾ, ਚਾਚਾ ਤੇਰੇ ਫੋਨ ਤੋਂ ਸਬਸਕ੍ਰਾਈਬ ਕਰਤਾ। ਕਹਿੰਦੇ ਬੈਠਣ ਨੂੰ ਅੱਧਾ ਘੰਟਾ ਹੋ ਗਿਆ ਤੇ ਹਜੇ ਤੱਕ ਸਾਡਾ ਖਾਣਾ ਪਾਣੀ ਆਇਆ ਨਹੀਂ ਹੈਗਾ। ਅਸੀਂ ਬਹੁਤ ਦੁਖੀ ਹਾਂ, ਸਾਨੂੰ ਭੁੱਖ ਬਹੁਤ ਲੱਗੀ ਵੀ ਆ। ਇੱਕ ਸਾਡਾ ਬੰਦਾ ਬਾਹਰ ਭੱਜ ਗਿਆ ਪਤਾ ਨਹੀਂ ਕਾਹਤੋਂ ਤੇ ਰੋਟੀ ਆਉਣ ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ। ਜਮੀ ਆਈ ਤੁਹਾਨੂੰ ਦਿਖਾਵਾਂਗੇ। ਕੀ ਆਪਾਂ ਆਰਡਰ ਕੀਤਾ? ਪਨੀਰ, ਮਟਰ ਪਨੀਰ ਆਰਡਰ ਕੀਤਾ ਤੇ ਓਕੇ ਬਾਏ ਗਾਇਸ, ਖਾਂਦੇ ਹਾਂ ਬਸ, ਦਿਖਾਉਂਦੇ ਹਾਂ ਤੁਹਾਨੂੰ ਜੀ। ਅਸੀਂ 1:26 ਤੇ ਬੈਠੇ ਤੇ 2:26 ਹੋ ਗਏ, ਰੋਟੀ ਹਾਲੇ ਤੱਕ ਨਹੀਂ ਆਈ ਸਾਡੀ। ਤੜਕਾ ਹੁਣ ਲਾਉਣ ਲੱਗੇ ਇਹ ਤੇ ਉਹ ਆਹ ਰੈਸਟੋਰੈਂਟ ਵੇਖੋ ਗਾਇਸ। ਬਸ ਐਂ ਅਸੀਂ ਖਾਂਦੇ ਰਵਾਂਗੇ ਰੋਟੀਆਂ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ। ਓਕੇ ਬਾਏ ਗਾਇਸ, ਗੇਮ ਖੇਡ ਲਈਏ 10 ਮਿੰਟ ਹੋਰ, ਹਲੇ ਰੋਟੀ ਆਉਣ ਨੂੰ ਲੱਗੂਗਾ ਟਾਈਮ। ਲੈ ਭਾਈ, ਰੋਟੀ ਸਾਡੀ ਆ ਗਈ ਤੇ ਬੰਦਾ ਸਾਡੀ ਰੋਟੀ ਲੈ ਕੇ ਆਉਂਦਾ। ਪੰਜਵੀਂ ਰੋਟੀ ਖਾ ਕੇ ਅਸੀਂ ਹੋ ਗਏ ਟੁੰਨ ਤੇ ਹੁਣ ਮਿਲਦੇ ਆ ਬਾਈ।
ਪਾਣੀ ਪੀਣਾ ਇੱਥੋਂ ਖਾ।
ਓਏ ਕੈਮਰੇ ਲੱਗੇ ਕੈਮਰੇ। ਕਈ ਸਾਹ ਦੇਖੋ ਕੀ ਬਣ ਰਿਹਾ ਇਹ ਬੰਬੂ ਕਾ
वहीं का खींचा था भैया।
ਹੈ। ਕਹਿੰਦੇ ਪਹਿਲਾਂ ਸਾਨੂੰ ਲੈਣ ਦੇ, ਬਾਅਦ ਚ ਕਹਿੰਦੇ ਵੀਡੀਓ ਬਣਾ ਲਈ ਤੇ ਸਾਡੇ ਕੋਲ ਹੈ ਨਹੀਂ ਸਮਾਂ, ਅਸੀਂ ਚੱਲੇ। ਓਏ ਉਹ ਵੱਜ ਗਏ, ਲੱਗ ਗਈ ਆਰੀ, ਲੱਗ ਗਈ, ਅਰੇ ਆਰੀ ਲੱਗ ਗਈ। ਮਿਹਨਤਾਂ ਦੇ ਕੰਮ ਆ ਬਾਈ। ਆਏ ਇਹਨਾਂ ਡੋਡੇ ਲੱਗੇ ਵੇ ਗਾਇਸ, ਖੁੱਲੇ ਡੋਡੇ ਇਹਨਾਂ ਦੇ ਆਮ ਹੀ ਲੈ ਸਕਦੇ ਆਪਾਂ। ਉਹਦੇ ਬੰਦੇ ਗਲਤ ਕੰਮ ਕਰੀ ਜਾਂਦੇ ਖੜੇ ਬੀੜੀਆਂ ਤੇ ਬਾਈ। ਉਹ ਬਾਈ ਪਤਾ ਨਹੀਂ ਬਾਬੇ ਦਾ ਉਹ ਪਿਆ ਗਿਆ ਤੂੰਬਾ ਤੇ ਇੱਥੇ ਹੁਣ ਹਾਂ।
ਸਰਸਵਤੀ ਦਾ ਹੋਇਆ ਉਹ। ਹੋਰ ਚੀਜ਼ ਹੁੰਦੀ ਹੈ।
ਗਾਇਸ, ਅਯੋਧਿਆ ਪਹੁੰਚ ਗਏ ਹੁਣ ਸਾਨੂੰ ਇਹ ਤਾਂ ਪਤਾ ਨਹੀਂ ਕਿ ਕਿੱਧਰ ਨੂੰ ਮੁੜਨਾ ਵੜਨਾ, ਬਸ ਐਂ ਤੁਰੇ ਜਾਂਦੇ ਆ।
ਕੀ ਹੋ ਗਿਆ?
ਇਹ ਤਾਂ ਪਾਰਕ ਚ ਕਹਿੰਦਾ ਉਹ।
ਤੇ ਹੁਣ ਅਸੀਂ ਸਾਰੀਆਂ ਕੋਸ਼ਿਸ਼ਾਂ ਕਰਨ ਤੋਂ ਬਾਅਦ ਸਾਨੂੰ ਮੰਦਿਰ ਲੱਭਿਆ ਨਹੀਂ ਹੈਗਾ ਤੇ ਫਿਰ ਅਸੀਂ ਬੰਦਾ ਹਾਇਰ ਕਰ ਲਿਆ।
हरियाणा।
हरियाणा नहीं, पंजाब से हैं।
पंजाब।
ਉਹ ਬਹਾ ਲਿਆ ਅਸੀਂ।
कहाँ पंजाब, कहाँ अयोध्या है?
ਲੈ ਦੇਖਿਆ।
श्री राम प्रभु की कृपा है।
कृपा हमारे ऊपर नहीं है ना।
क्यों नहीं है?
नहीं, वो
कृपा नहीं तो क्या है?
फिर भटकते भटकते।
वो का टैक्स ले लेते
भैया, आप बताओ यार, ये आप पहले के कौन से मंदिर में लेके जाओगे?
आपको श्री राम जी का राजमहल, सीता रसोई, बड़े हनुमान दिखा के आपकी गाड़ी हनुमानगढ़ी पार्किंग में लगेगी।
हाँ। ਠੀਕ ਹੈ ਬਾਈ, ਜੇ ਕੋਈ ਬੰਦਾ ਆਵੇ ਨਾ ਅਯੋਧਿਆ ਤਾਂ ਇਹ ਤੁਹਾਨੂੰ ਆਮ ਹੀ ਵੈਸੇ ਉੱਥੇ ਤੁਹਾਨੂੰ ਆਪ ਹੀ ਘੇਰ ਲੈਣਾ ਇਹਨਾਂ ਨੇ ਤੇ 300 ਰੁਪਇਆ ਇਹ ਲੈਂਦੇ ਹੈਗੇ ਪਰ ਸੌ ਦਾ ਗੱਡੀ ਦਾ।
ਕੰਮ ਵੀ ਕਰ ਸਕਦੇ।
ਤੇ ਇਹਨਾਂ ਦੀ ਗਾਈਡਲਾਈਨਸ ਲੈ ਕੇ ਆਪਾਂ ਆਪਦਾ ਘੁੰਮ ਫਿਰ ਸਕਦੇ ਹਾਂ, ਕਿਉਂਕਿ ਅਸੀਂ ਤਾਂ ਸਾਨੂੰ ਤਾਂ ਉੱਥੇ ਭਟਕਦੇ ਨੂੰ ਟਾਈਮ ਲੱਗ ਗਿਆ ਸੀਗਾ। ਉਦੋਂ ਨੂੰ ਫਿਰ ਇਹ ਆ ਗਏ, ਇਹ ਸਾਨੂੰ ਚੱਕ ਲਿਆ। ਹੁਣ ਅਸੀਂ ਐਂ ਜਾਈ ਜਾਂਦੇ ਹਾਂ ਬਸ ਹੌਲੀ ਹੌਲੀ। ਓਕੇ, ਆਪਾਂ ਪਹੁੰਚ ਗਏ ਰਾਮ ਮਹਿਲ ਦੇ ਵਿੱਚ। ਬਾਲ ਬੂਲ ਆਪਣੇ ਖਿੱਲਰੇ ਪਏ ਆ ਤੇ ਆਹ ਬਾਬੇ ਦੀ ਜਗ੍ਹਾ ਦੇਖ ਲਓ। ਇਹ ਵਾਲੀ ਜਗ੍ਹਾ ਹੋ ਗਈ ਬਾਬਾ ਜੀ ਦੀ ਤੇ ਸਿੱਧਾ ਆਪਾਂ ਹੁਣ ਮੱਥਾ ਟੇਕਦੇ ਆਂ। ਗਾਈਡ ਸਾਨੂੰ ਸਮਝਾ ਰਹੇ ਸੀ, ਸ਼ੂਜ਼ ਉਤਾਰ ਕੇ ਕਹਿੰਦਾ ਮੱਥਾ ਟੇਕੋ। ਓਏ ਵੀ ਆਹ ਬੰਦੇ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ।
प्रसाद वगैरह ले लो। प्रसाद ले लो।
ਇਹ ਕਿਹੜਾ ਆ? ਲਓ ਜੀ, ਅਸੀਂ ਪਹੁੰਚ ਗਏ ਇੱਥੇ। ਅਸੀਂ ਤਾਂ ਰਸੋਈ ਆ ਇਹ। ਇੱਥੇ ਕਹਿੰਦੇ ਵੀ ਭੋਜਨ ਛਕਾਇਆ ਜਾਂਦਾ, ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ। ਤੇ ਇਹ ਤੋਂ ਬਾਅਦ ਹੁਣ ਅਸੀਂ ਪਤਾ ਨਹੀਂ ਇੱਕ ਉਹ ਗਾਈਡਰ ਸਾਡਾ ਜਿਹੜਾ ਹੈਗਾ, ਉਹਨੂੰ ਪਤਾ ਕਿੱਥੇ ਜਾਣਾ ਕਿੱਥੇ ਨਹੀਂ, ਤੇ ਦੇਖਦੇ ਹਾਂ ਕਿੱਥੇ ਲੈ ਕੇ ਜਾਂਦਾ ਹੈਗਾ। ਤੇ ਥੋੜ੍ਹਾ ਜਿਹਾ ਬਚ ਕੇ ਰਿਹਾ ਕਰੋ, ਹੋਰ ਵੀ ਬਹੁਤ ਸਿਸਟਮ ਚੱਲਦੇ ਨੇ ਇੱਥੇ। Okay, bye guys. अरे और सच, अभी हम कहाँ जा रहे हैं?
अभी जा रहे श्री राम जी का हनुमानगढ़ी राम मंदिर।
हनुमान हाँ, जो आप उसका इतिहास वहाँ पे बताने वाले हो वो यहीं पे बता दो वीडियो में।
जो राम मंदिर आपका बना है, वो वहाँ पे बाबरी मस्जिद था।
हाँ। हाँ।
6 दिसंबर 1992 में बाबरी मस्जिद तोड़ा गया। बाबरी मस्जिद तोड़ के नया न्यू राम का मंदिर बनाया गया।
राम मंदिर जो अभी योगी जी ने बनवाना शुरू।
जो बगल में हनुमान जी है।
हाँ।
हनुमान जी जब गुप्तार घाट पे भगवान श्री राम प्रभु ने जल समाधि ली तो हनुमान जी को अयोध्या की रक्षा करने के लिए हनुमानगढ़ी में बैठा के गए। आप अयोध्या की पूरी रक्षा करना। जब कलयुग में अवतार लेंगे तब श्री हनुमानगढ़ी हनुमान जी भी चले जाएंगे साथ में।
ठीक है, तो अब ਆ ਲਓ ਜੀ, ਇਹ ਗਾਈਡ ਹੁਣ ਸਾਡੇ ਇਹ ਬਣ ਗਏ ਤੇ ਉਹ ਸਾਹਮਣੇ ਆ ਗਈ ਜੀ, ਪਤਾ ਨਹੀਂ ਕਿਹਦੀ ਹਵੇਲੀ ਆ, ਮਿਸ਼ਰਾ, ਪਤਾ ਨਹੀਂ ਕਿਹੜੇ ਮਿਸ਼ਰੇ ਦੀ ਹਨਾ।
ਆ ਜਨਮ ਸਥਾਨ ਆ ਗਿਆ।
ਬਿੱਲੇ ਬਿੱਲੇ ਬ్రో, ਆਹ ਬਿੱਲਾ ਬ్రో ਬਾਈ। ਤੇ ਆਪਾਂ ਹਨੂਮਾਨ ਗੜ੍ਹੀ ਨੂੰ ਜਾ ਰਹੇ ਹਾਂ। ਹਨੂਮਾਨ ਗੜ੍ਹੀ ਤੋਂ ਬਾਅਦ ਚ ਆਪਾਂ ਰਾਮ ਮੰਦਿਰ, ਰਾਮ ਮੰਦਿਰ ਤੋਂ ਬਾਅਦ ਪਿੰਡ ਨੂੰ ਸਿੱਧੇ ਹੋ। ਉਹ ਗੱਡੀ ਪਾਰਕਿੰਗ ਦੇ ਵਿੱਚ ਲਾਤੀ ਆਪਾਂ ਤੇ ਉਧਰ ਐਕਸੀਡੈਂਟ ਹੋ ਗਿਆ ਗਾਇਸ, ਉਹ ਉਹਦੇ ਮੋਟਰਸਾਈਕਲ ਡਿੱਗ ਪਿਆ ਤੇ ਉਹ ਬੰਦਾ ਸਾਡਾ ਗਾਈਡ ਸੀਗਾ ਤੇ ਇਹ ਹੁਣ ਸਾਨੂੰ ਛੱਡ ਕੇ ਚੱਲਿਆ ਹੈਗਾ ਤੇ ਉਹ ਇਹਨੇ ਬਹਿ ਜਾਣਾ ਹੁਣ ਕਿਸੇ ਨਾਲ ਉਹ। ਤੇ ਹੁਣ ਅਸੀਂ ਚੱਲੇ ਹਨੂਮਾਨ ਗੜ੍ਹੀ ਨੂੰ, ਹਨੂਮਾਨ ਗੜ੍ਹੀ ਜਾ ਕੇ ਦਿਖਾਉਂਦੇ ਤੁਹਾਨੂੰ। ਓਕੇ ਜੀ। ਤੇ ਉਹ ਹਨੂਮਾਨ ਗੜ੍ਹੀ ਸਾਹਮਣੇ ਤੇ ਭਜਨ ਚੱਲ ਰਿਹਾ ਸੀਤਾਰਾਮ ਸੀਤਾਰਾਮ ਦਾ। ਆ ਇੱਥੇ ਤੁਹਾਨੂੰ ਸੀਤਾਫਲ ਵੀ ਮਿਲ ਜਾਣਗੇ ਤੇ ਗੋਲ ਗੱਪੇ ਮਿਲ ਜਾਣਗੇ। ਤੇ ਉਦੋਂ ਬਾਅਦ ਤੁਹਾਨੂੰ ਹੁਣ ਆਪਾਂ ਅੰਦਰ ਜਾ ਕੇ ਦਿਖਾਉਂਦੇ ਹਾਂ ਹਨੂਮਾਨ ਗੜ੍ਹੀ ਦੇ ਵਿੱਚ ਜਾ ਕੇ। ਉਦੋਂ ਬਾਅਦ ਫਿਰ ਆਪਾਂ ਜਾਣਾ ਆਹ ਰਾਸਤੇ। ਆਹ ਲਓ ਜੀ, ਆਹ ਪੌੜੀਆਂ ਚੜ੍ਹ ਕੇ ਆਪਾਂ ਹਨੂਮਾਨ ਗੜ੍ਹੀ ਦੇ ਵਿੱਚ ਚੱਲ ਵੜਾਂ, ਚਲੇ ਜਾਵਾਂਗੇ ਤੇ ਪੌੜੀਆਂ ਵਾਹਵਾ ਚੜ੍ਹਨੀ। ਬਾਕੀ ਕੋਈ ਨਾ, ਹੁਣ ਤੁਹਾਨੂੰ ਇਸ ਤੋਂ ਬਾਅਦ ਆਪਾਂ ਰਾਮ ਮੰਦਿਰ ਚੱਲਾਂਗੇ, ਰਾਮ ਮੰਦਿਰ ਜਾ ਕੇ ਦਿਖਾਉਂਦੇ। Okay bye guys, bye bye. ਆਹ ਇਤਿਹਾਸ ਆ ਜੀ ਇੱਥੋਂ ਦਾ ਜਿਹੜਾ ਦੇਖ ਸਕਦੇ ਹੋ। ਉਹ ਪੁਲਿਸ ਗਈ ਜਾਂਦੀ, ਇੱਧਰ ਚੱਲੇ ਆਪਾਂ। ਆਹ ਇਹ ਪਤਾ ਨਹੀਂ ਇੱਥੇ ਕੀ ਕਰਦੇ ਹੋਣਗੇ, ਮੱਥਾ ਹੀ ਟੇਕਦੇ ਜੀ। ਸਹੀ ਮੰਦਿਰ ਤਾਂ ਹੋ ਰਿਹਾ। ਇੱਕ ਮੰਦਿਰ ਮੇਨ ਹੋਰ ਆ ਜੀ। ਹਨੂਮਾਨਗੜ੍ਹੀ ਚੋਂ ਬਾਹਰ ਜਾਣ ਦਾ ਰਸਤਾ ਇੱਧਰ ਹੈ ਜੀ, ਤੇ ਤੁਸੀਂ ਜੇ ਕਿਸੇ ਕੋਈ ਆਵੇ ਤਾਂ ਉਹ ਇੱਧਰ ਦੀ ਜਾ ਸਕਦਾ। ਤੇ ਆਹ ਲੈ ਰਿਹਾ ਤੇ ਪੁਲਿਸ ਪ੍ਰਸ਼ਾਸਨ ਥਾਂ ਥਾਂ ਤੇ ਬੈਠਾ ਹੈਗਾ। ਤੇ ਸਾਡਾ ਇੱਕ ਬੰਦਾ ਪਿੱਛੇ ਰਹਿ ਗਿਆ ਜੀ, ਉਹ ਵੀ ਆ ਗਏ। ਤੇ ਤੁਹਾਨੂੰ ਐਂ ਸਮੇਂ ਸਿਰ ਅਪਡੇਟ ਦਿੰਦੇ ਰਹਾਂਗੇ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਰਾਮ ਮੰਦਿਰ। Okay bye guys. Ram ਮੰਦਿਰ 'ਚ ਅਸੀਂ ਪਹੁੰਚ ਗਏ। ਮੈਨੂੰ ਲੱਗਦਾ ਇੱਥੇ ਨਾ ਉਹ ਨਹੀਂ ਚੱਲਦੇ ਨਾ ਇਹਨਾਂ ਨੇ, ਤੇ ਓਹੋ ਅਸੀਂ ਗਾਂਹ ਲੰਘ ਥੋੜਾ ਜਿਹਾ। ਤੇ ਬਾਕੀ ਆਪਾਂ ਫੋਨ ਇੱਥੇ ਜਮ੍ਹਾਂ ਕਰਾ ਕੇ ਜਾਣੇ ਪੈਂਦੇ ਆ ਗਾਇਸ, ਤੇ ਫੋਨ ਜਮ੍ਹਾਂ ਕਰਾ ਕੇ ਉਸ ਤੋਂ ਬਾਅਦ ਮੰਦਿਰ ਦੇ ਵਿੱਚ ਜਾਂਦੇ ਆ। ਤੇ ਜੇ ਹੋ ਸਕਿਆ ਤਾਂ ਅੰਦਰੋਂ ਤੁਹਾਨੂੰ ਦਿਖਾ ਵੀ ਦਵਾਂਗੇ। Okay bye guys. ਆਹ ਲਓ ਜੀ, ਮੰਦਿਰ ਦੇ ਵਿੱਚ ਅਸੀਂ ਚੱਲ ਵੜੇ ਤੇ ਇਹ ਐਂਟਰੀ ਆ, ਹੈ ਆਹੀ ਐਂਟਰੀ ਹੋਣੀ ਆ। ਬਾਕੀ ਦੇਖਦੇ ਆ।
ਲਓ ਜੀ, ਗੱਲ ਤੋਂ ਡਰਦੇ ਸੀ ਉਹ ਹੋ ਗਈ ਆ। ਤੇ ਇੱਥੇ ਸਾਡੇ ਫੋਨ ਜਮ੍ਹਾਂ ਹੋ ਜਾਣੇ। ਤੇ ਆਹ ਮੰਦਿਰ ਆ ਸਾਹਮਣੇ, ਮੰਦਿਰ ਵੀ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਲੈਣੇ ਇਹਨਾਂ ਨੇ। Okay bye guys. Guys, ਜਿੱਥੇ ਤੁਹਾਨੂੰ ਕਿਹਾ ਸੀ ਉੱਥੇ ਸਾਡਾ ਫੋਨ ਜਮ੍ਹਾਂ ਨਹੀਂ ਕੀਤਾ ਉਹਨਾਂ ਨੇ। ਵੈਸੇ ਫੋਨ ਜਮ੍ਹਾਂ ਕਰਨ ਲਈ ਆਹ ਰੈਕ ਬਣੇ ਹੋਏ, ਇੱਥੇ ਆਪਾਂ ਰੈਕ ਲੈ ਸਕਦੇ ਹਾਂ। ਇਹਨਾਂ ਦੇ ਟਰਸਟ ਦੁਆਰਾ ਸਥਾਪਿਤ ਕੀਤੇ ਗਏ ਆ। ਤੇ ਬਾਕੀ ਕੰਸਟਰਕਸ਼ਨ ਦੇਖ ਸਕਦੇ ਆ ਤੁਸੀਂ। ਤੇ ਹੁਣ ਬਾਕੀ ਆਪਾਂ ਨੂੰ ਇਹ ਨਹੀਂ ਪਤਾ ਵੀ ਅੰਦਰ ਜੇ ਫੋਨ ਅਲਾਓ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਹਲੇ ਇਹ ਨਹੀਂ ਪਤਾ ਸਾਨੂੰ ਅਸੀਂ ਅੰਦਰ ਕਿੱਥੇ ਤੱਕ ਪਹੁੰਚੇ ਹਾਂ। ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ। ਅੱਜ ਸਾਡੇ ਬਾਲ ਬੂਲ ਮਾੜੇ ਸੈੱਟ ਕਰਨ ਵਾਲੇ। ਤੇ ਇੱਧਰ ਵੀ ਆਪਣਾ ਐਗਜ਼ਿਟ ਹੈਗਾ। Okay bye guys. ਲਓ ਜੀ ਗਾਇਸ, ਆਪਾਂ ਮੋਬਾਈਲ ਜਮ੍ਹਾਂ ਕਰਾਉਣੇ ਆ ਹੁਣ। ਇੱਕ ਸਾਡਾ ਬੰਦਾ ਉਹ ਲੰਘ ਗਿਆ ਗਾਂਹ, ਉਹ ਤੁਰਿਆ ਆਉਂਦਾ ਹੁਣ ਵਾਪਸ। ਫੋਨ ਵੀ ਲੈ ਗਿਆ, ਚੱਪਲਾਂ ਵੀ ਪਾ ਕੇ ਤੁਰ ਗਿਆ। ਤੇ ਇੱਥੇ ਕਿਸੇ ਦੇ ਚੱਪਲਾਂ ਨਹੀਂ ਪਾਈਆਂ ਹੋਈਆਂ ਅੰਦਰ। ਹੁਣ ਅਸੀਂ ਇੱਥੇ ਜਮ੍ਹਾਂ ਕਰਾਉਣ ਲੱਗੇ ਹਾਂ ਗਾਇਸ। Okay bye. ਮੱਥਾ ਅਸੀਂ ਟੇਕ ਲਿਆ ਜੀ ਤੇ ਹੁਣ ਅਸੀਂ ਚੱਲੇ ਹਾਂ ਵਾਪਸ। ਤੇ ਕੋਈ ਬਾਹਲਾ ਇੰਨਾ ਸਮਾਂ ਆਪਾਂ ਨੂੰ ਲੱਗਿਆ ਨਹੀਂ ਅੰਦਰ। ਤੇ ਗੱਲ ਤਾਂ ਇਹ ਸੀ, ਚਾਬੀ ਲੈ ਗਏ ਸੀ ਭੁਲੇਖੇ ਨਾਲ ਅੰਦਰ, ਚਾਬੀ ਮੋੜਨ ਆਏ ਸੀ ਆਪਾਂ ਰੱਖਣਾ। ਆਹ ਜਗ੍ਹਾ ਕੀ ਦੇਖ ਲਓ, ਇਹੋ ਜਿਹੀਆਂ ਬਿਲਡਿੰਗਾਂ ਹੀ ਬਣੀਆਂ ਹੋਈਆਂ ਸਾਰੀਆਂ। ਅੰਦਰ ਵੀ ਕੋਈ ਬਾਹਲਾ ਖਾਸ ਨਹੀਂ ਹੈਗਾ ਗਾ। ਓਕੇ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਵੀ ਆਪਣਾ ਲੰਗਰਾਂ ਨਾਲ ਬਹੁਤ ਪ੍ਰੇਮ ਆ ਤੇ ਲੰਗਰ ਆਪਾਂ ਕੋਈ ਛੱਡਦੇ ਨਹੀਂ ਹੈਗੇ। ਤੇ ਲੰਗਰ ਆਪਾਂ ਕੋਈ ਛੱਡਦੇ ਨਹੀਂ ਹੈਗੇ। ਲੰਗਰ ਲੱਗਿਆ ਹੋਇਆ ਸੀਤਾ ਵਾਲਾ ਤੇ ਉਹ ਆਪਾਂ ਛਕਣ ਲੱਗੇ ਹਾਂ। ਤੇ ਬਾਕੀ ਐਂ ਤੁਹਾਨੂੰ ਆਪਾਂ ਦਿਖਾਉਂਦੇ ਰਵਾਂਗੇ ਸੰਗਤ। ਤੇ ਓਕੇ ਗਾਇਸ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਬਾਅਦ। ਜਿਹੜੀ ਸੀਤਾ ਮਾਤਾ ਦੀ ਰਸੋਈ ਤੁਹਾਨੂੰ ਪਹਿਲਾਂ ਦਿਖਾਈ ਸੀ, ਉਹਦੇ ਨਾਲੋਂ ਇੱਕ ਹੋਰ ਇਹ ਮਿਲ ਗਈ ਸਾਨੂੰ। ਤੇ ਇੱਥੇ ਲੰਗਰ ਵਰਤ ਰਿਹਾ ਤੇ ਉੱਧਰ ਵਰਤ ਨਹੀਂ ਰਿਹਾ ਸੀਗਾ। ਬਾਕੀ ਹੁਣ ਪਾਣੀ ਪੂਣੀ ਪੀਂਦੇ ਹਾਂ ਤੇ ਆਪਾਂ ਚੱਲਦੇ ਹਾਂ ਪਿੰਡ ਨੂੰ, ਖਿੱਚਦੇ ਹਾਂ ਗੱਡੀ। ਤੇ ਇੱਥੇ ਸਮਾਨ ਉਹ ਸਮਾਨ ਬਹੁਤ ਮਿਲ ਰਿਹਾ, ਪ੍ਰਸ਼ਾਦ ਆ ਲਾਉਂਦਾ ਬਾਈ ਹੁਣੀ। ਨਹੀਂ, ਰਾਮ ਤਿਲਕ ਆਪਾਂ ਲਵਾਉਣਾ ਨਹੀਂ ਹੁਣ, ਕਿਉਂਕਿ ਮੱਥਾ ਟੇਕ ਆਂਦਾ। ਤੇ ਆਹ ਗੱਡੀਆਂ ਮਿਲਦੀਆਂ ਜੀ ਤੇ ਇਹਦਾ ਰੈਂਟ ਆਪਾਂ ਪੁੱਛ ਲੈਂਦੇ ਹਾਂ ਕਿੰਨਾ ਹੁੰਦਾ। ਇਸਕਾ ਕਿਆ ਰੈਂਟ ਹੋਤਾ ਹੈ ਜੀ ਇਸਕਾ?
सरजू घाट तक जाएंगे 20 रुपए लेंगे।
ਸਰਜੂ ਘਾਟ ਤੇ ਜਾਣ ਦਾ ਇਹ ਗੱਡੀ ਦਾ ਹੁੰਦਾ ਹੈਗਾ 20 ਰੁਪਏ ਕਿਰਾਇਆ ਜੀ। ਤੇ ਜੇ ਕਿਸੇ ਨੇ ਜਾਣਾ ਹੋਵੇ ਤਾਂ ਜਾ ਸਕਦਾ। ਤੇ ਆਹ ਦੇ ਲਾਈ ਜਾਂਦਾ, ਅਰੇ ਨਹੀਂ ਲਗਾ
हेलो, ये लगवा लो।
ਆਏ ਬਾਈ, ਫੇਰ ਵੀ ਅਸੀਂ ਧੱਕੇ ਨਾਲ ਲਵਾ ਲਿਆ। ਤੇ ਉਹ ਉਹਨਾਂ ਨੇ ਆਪਣੇ ਫ੍ਰੀ ਚ ਕਹਿੰਦੇ ਲਾਤਾ ਮੁੰਡੇ ਨੇ। ਤੇ ਆਹ ਪਿਸਤੌਲ ਵੰਡੀ ਜਾਂਦਾ ਮੁੰਡਾ। ਤੇ ਇੱਧਰ ਆਓ ਚੱਕ ਮਾਰਿਆ, ਫਿਰ ਜਹਾਜ਼ ਵੰਡੀ ਜਾਂਦਾ ਬਾਈ। ਤੇ ਇੱਥੇ ਲੰਗਰ ਲੱਗੇ ਹੋਏ ਆ ਵਾਧੂ, ਤੇ ਜੇ ਕਿਸੇ ਨੇ ਲੰਗਰਾਂ ਦਾ ਲਾਭ ਉਠਾਉਣਾ ਹੋਵੇ ਉਹ ਆ ਸਕਦਾ ਇੱਥੇ ਤੇ ਮੱਥਾ ਵੀ ਟੇਕ ਸਕਦਾ। ਵੈਸੇ ਇੱਕ ਬਿਰਲਾ ਮੰਦਿਰ ਇੱਥੇ ਤੁਹਾਨੂੰ ਦਿਖਾਉਂਦੇ, ਬਿਰਲਾ ਮੰਦਿਰ ਆ ਰਿਹਾ ਜੀ। ਮੰਦਿਰ ਬਹੁਤ ਆ ਇੱਥੇ, ਮੰਦਿਰ ਤੁਸੀਂ ਸਾਰੇ ਦੇਖ ਸਕਦੇ ਤੇ ਆਹ ਸਾਰੀ ਮਾਰਕੀਟ ਹੈਗੀ ਇੱਥੇ। ਆਪ ਗਾਇਸ, ਹੁਣ ਤੁਸੀਂ ਸਾਨੂੰ ਦੱਸੋ ਵੀ ਅਸੀਂ ਹੁਣ ਅਯੋਧਿਆ ਤੋਂ ਵਾਪਸ ਜਾਣਾ ਪਿੰਡ ਤੇ ਕੀ ਲੈ ਕੇ ਜਾਈਏ ਨਿਸ਼ਾਨੀ? ਅਸੀਂ ਤਾਂ ਸੋਚਿਆ ਵੀ ਤੂੰਬਾ ਲੈ ਚੱਲਦੇ ਹੈਗੇ। ਤੇ ਚਾਚਾ ਤੂੰ ਕੀ ਸੋਚਿਆ ਹੈ, ਦੱਸੀ?
ਬੋਲ ਪਾ ਯਾਰ।
ਤੂੰਬਾ ਤੂੰਬਾ।
ਇਹ ਵੀ ਸੋਚਿਆ ਵੀ ਘਰੇ ਤੂੰਬਾ ਲੈ ਕੇ ਜਾਵਾਂਗੇ, ਵੀ ਤੂੰਬਾ ਫਿਰ ਐ ਨਿਸ਼ਾਨੀ ਰਹੂਗੀ ਵੀ ਅਯੋਧਿਆ ਤੋਂ ਤੂੰਬਾ ਆਇਆ ਵਾ। ਤੇ ਓਕੇ ਬਾਏ ਗਾਈਸ। ਤੇ ਬਾਕੀ ਹੁਣ ਤੁਹਾਨੂੰ ਆਈ ਸਮੇਂ ਸਿਰ ਅਪਡੇਟ ਦਿੰਦੇ ਰਵਾਂਗੇ। ਹੁਣ ਅਸੀਂ ਗਾਂਹ ਕਿਤੇ ਸ਼ਹਿਰ ਤੋਂ ਬਾਹਰ ਰੁਕ ਕੇ ਨਾ ਚਾਹ ਪੀਵਾਂਗੇ। ਤੇ ਆਹ ਗੱਡੀਆਂ ਜਾਂਦੀਆਂ ਨਾ, ਰੇਟ 20 ਰੁਪਏ ਆ ਤੇ 10 ਲੱਖ ਰੁਪਏ ਦੀ ਇੱਕ ਆਉਂਦੀ ਆ ਇਹ। ਤੇ ਜੇ ਕਿਸੇ ਨੇ ਬਿਜ਼ਨਸ ਚਲਾਉਣਾ ਹੋਵੇ, ਉਹ ਵੀ ਆ ਕੇ ਅਯੋਧਿਆ ਚਲਾ ਸਕਦਾ, ਇਹਦੇ ਵਿੱਚ ਹੀ ਸੌਂ ਸਕਦਾ ਕਿਤੇ ਨਾ ਕਿਤੇ ਜੇ ਸੌਣਾ ਹੋਵੇ ਤਾਂ। ਤੇ ਬਾਕੀ ਗੱਡੀ ਆਪਣੀ ਉਹ ਉੱਥੇ ਸਾਹਮਣੇ ਇੱਧਰ ਖੜੀ ਆ ਪੰਪ ਦੇ ਲਵੇ ਕੋਲੇ, ਉਹ ਪੰਪ ਦੇ ਕੋਲ। ਤੇ ਬਸ ਠੀਕ ਆ, ਓਕੇ ਬਾਏ। ਹੁਣ ਅਸੀਂ ਚਾਹ ਪੀ ਲਈਏ ਭਾਈ ਖੜ ਕੇ, ਤੇ ਚਾਹ ਆ ਮੁੰਡੇ ਖੜ ਕੇ ਆ ਰੈਸਟੋਰੈਂਟ ਤੇ ਪੀ ਕੇ ਚਾਹ। ਆਹ ਲਓ ਜੀ, ਸਾਡੀ ਚਾਹ ਆ ਗਈ ਕੁੱਲੜ ਦੇ ਵਿੱਚ, ਤੇ ਇੱਕ ਬੰਦਾ ਸਾਡਾ ਉਹ ਬੈਠਾ। ਤੇ ਅਸੀਂ ਚਾਹਾਂ ਚੂਹਾਂ ਪੀਂਦਿਆਂ ਨੇ ਪਹੁੰਚ ਜਾਣਾ ਪਿੰਡ, ਤੇ ਤੁਹਾਨੂੰ ਦਿਖਾਉਂਦੇ ਰਵਾਂਗੇ ਅਸੀਂ video. Okay bye guys, subscribe ਕਰ ਲਿਓ ਆਪਣਾ YouTube channel Ashu Bilaspur, ਤੇ ਹੋਰ ਵੀ ਨਵੇਂ ਤੋਂ ਨਵੇਂ ਕੰਟੈਂਟ ਦੇਖਣ ਲਈ ਫੋਲੋ ਕਰ ਲਿਓ ਆਪਣਾ ਚੈਨਲ, Instagram channel Ashu 144 ਏ। Okay bye guys. Guys, ਸਾਨੂੰ ਪੁਲਿਸ ਦੀ ਗੱਡੀ ਛੱਡਣ ਚੱਲੀ ਹੈ ਲਖਨਊ, ਸਾਨੂੰ ਪੁਲਿਸ ਦੀ ਗੱਡੀ ਕ੍ਰਾਸ ਕਰਾ ਰਹੀ ਹੈ। ਆਪਾਂ ਆਰਾਮਦਾਰੀ ਨਾਲ ਗੱਡੀ ਕ੍ਰਾਸ ਕਰ ਰਹੇ ਹਾਂ। ਕਮਿਸ਼ਨਰ ਸਾਹਿਬ ਨੇ ਲਾਈ ਹੈ ਡਿਊਟੀ ਇਹਨਾਂ ਦੀ। ਉਹ ਕਮਿਸ਼ਨਰ ਸਾਹਿਬ ਨੇ ਸਾਡੀ ਇਹਨਾਂ ਦੀ ਡਿਊਟੀ ਲਾਈ ਹੈ, ਕਿਹਾ ਗੱਡੀ ਬਾਹਰ ਕੱਢ ਕੇ ਆਓ ਲਖਨਊ ਚੋਂ। ਦੇਖੋ ਕਿਵੇਂ ਆਪਾਂ ਨੂੰ ਖਿੱਚ ਖਿੱਚ ਲੈ ਕੇ ਜਾਂਦੇ ਆ ਇਹ। ਗਾਈਸ, ਸਾਨੂੰ ਲੱਗੀ ਭੁੱਖ ਤੇ ਉਹ ਬੰਦਾ ਸਾਨੂੰ ਕੈਚ ਕਰ ਲਿਆ ਇੱਕ, ਉਹ ਵਾਲਾ, ਉਹਨੇ ਫੜ ਲਿਆ ਸਾਨੂੰ, ਗੱਡੀ ਉਹ ਖੜਾਤੀ, ਕਹਿੰਦਾ ਸਾਡੇ ਢਾਬੇ ਤੇ ਆਓ, ਰੋਟੀ ਖਾ ਕੇ ਜਾਓ, ਕਹਿੰਦਾ ਖਾਣੀ ਫ੍ਰੀ 'ਚ ਹੀ ਖਵਾਉਣਗੇ। ਤੇ ਆਹ ਚਾਚਾ ਕੀ ਖਾਣਾ? ਮੁਰਗਾ ਖਾਣਾ ਗਾ।
ਲੰਡਾ ਮੁਰਗਾ।
ਚੱਲ ਠੀਕ ਆ, ਓਕੇ ਬਾਏ ਗਾਈਸ, ਰੋਟੀ ਖਾਣੇ ਹੁਣ। ਭਾਂਡੇ ਪਹਿਲਾਂ ਆ ਗਏ ਜੀ ਤੇ ਰੋਟੀ ਹਲੇ ਤੇ ਬਸ ਠੀਕ ਆ ਫਿਰ, okay bye guys, good night. ਲਓ ਬਈ ਮਿੱਤਰੋ, ਹੁਣ ਆਪਾਂ ਪਹੁੰਚ ਗਏ ਹਰਿਆਣਾ ਤੇ ਆਹ ਕਟਰਾ ਹੈ, ਆਹ ਕੀ ਆ, ਇਹਨੂੰ ਪਤਾ ਨਹੀਂ ਕੀ ਕਹਿੰਦੇ ਆ, ਮੈਂ ਤਾਂ ਮੇਰੇ ਮੂੰਹ 'ਚੋਂ ਉਹ ਨਹੀਂ ਹੁੰਦਾ, ਪ੍ਰਨਾਊਨ ਨਹੀਂ ਹੋ ਸਕਦਾ। ਤੇ ਹੁਣ ਅਸੀਂ ਚਾਹ ਪੀਣ ਲੱਗੇ ਤੇ ਉਹ ਬੰਦੇ ਕਰੀ ਜਾਂਦੇ ਦੇਖ ਗੱਟ ਮਿੱਟ ਕੋਈ ਕਰ ਲਿਆ, ਆਪਾਂ ਨਹੀਂ ਕਰਨੀ। ਉਹ ਪੁਲਿਸ ਦੀ ਗੱਡੀ ਆ ਗਈ ਗਾਈਸ। ਤੇ ਇੱਥੇ ਇਹ ਕਟੜਾ ਹਾਈ ਐਕਸਪ੍ਰੈਸ ਹੈਗਾ ਹਾਈਵੇ, ਤੇ ਇਹਦੇ ਤੇ ਤੇਜ਼ ਚੱਲਦੇ ਆ। ਆ ਯਾ ਬੇਬੀ ਗੋ, ਉਹਦੇ ਚਾਹ ਪੀਵਾਂਗੇ baby go. Okay bye guys. Guys, ਤੁਹਾਨੂੰ ਪਿਆਰ ਦਿਖਾਉਂਦਾ ਇੱਕ ਪਿਆਰ, ਦੇਖੋ ਪਿਆਰ, ਪਿਆਰ ਹੁੰਦਾ, ਦੇਖੋ ਪਿਆਰ, ਇਹ ਹੁੰਦਾ ਪਿਆਰ। ਉਰੇ ਆ ਜਾ, ਇੱਥੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓਏ ਯਾਰ, ਇਹ ਆ ਜੀ ਪਿਆਰ ਦੇਖੋ ਸਾਡੀ ਲੜਾਈ। ਆਏ ਇਹ ਦੰਦ ਮਾਰੀ ਜਾਂਦੀ, ਦੰਦ ਮਾਰਦੀ ਹੈ, ਦੰਦ ਮਾਰਦੀ ਹੈ, ਦੰਦ ਮਾਰਦੀ ਹੈ। ਚੱਲ ਕੋਈ ਨਾ, ਮਾਰ ਲੈਣ ਦੋ। ਗਾਈਸ, ਹੁਣ ਤੁਹਾਨੂੰ ਦਿਖਾਉਂਦੇ ਆ ਆਪਣੀ ਕੁੱਤੀ ਕੈਂਡੀ। ਕੈਂਡੀ ਉਹਨਾਂ ਦਾ ਪਿਆਰ ਦਿਖਾਉਂਦੇ ਕੈਂਡੀ ਦਾ।
ਬਿੱਲੀ।
ਏ ਕੈਂਡੀ, ਇਹ ਕੈਂਡੀ ਹੈ ਕਿ ਲੀਜ਼ਾ ਕੀ? ਆਹ ਲੀਜ਼ਾ ਲਾ ਕੈਂਡੀ ਆ। ਆਹ ਗੰਜੇ ਕਰਤੇ ਤੁਹਾਨੂੰ, ਗੰਜੇ ਕਰਤੇ। ਕਿਹਨੇ ਕਰਤਾ ਗੰਜੇ? ਗੰਜੇ ਕਰਤਾ ਭਾਵੇਂ ਨੂੰ ਯਾਰ, ਗੰਜੇ ਹੋ ਗਏ ਗੰਜੇ। ਆ ਵੇ ਵੀ ਵੀਰਾ ਆ ਗਿਆ, ਵੀਰਾ ਆ ਗਿਆ, ਵੀਰਾ ਆ ਗਿਆ। ਆਏ ਹਾਏ, ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ। ਸਾਰੇ ਉੱਤੇ ਉੱਤੇ ਗੰਜੇ ਹੋ ਗਏ, ਗੰਜੇ ਹੋ ਗਏ। ਬਸ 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 ਬਸ।